ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਲੰਮੇ ਸਮੇਂ ਤੋਂ ਜਿਹੜੀ ਮੁਹੱਲਾ ਵਾਸੀਆਂ ਨੂੰ ਉਡੀਕ ਸੀ, ਕਿਉਂਕਿ ਜੇ ਦੇਖਿਆ ਜਾਵੇ ਤਾਂ ਜਿਹੜਾ ਲਹਿਣੋਂ ਪਾਰ ਦਾ ਏਰੀਆ ਹੈਗਾ, ਤਕਰੀਬਨ 50% ਏਰੀਆ ਜਾਂ 40% ਏਰੀਆ ਜਿਹੜਾ ਲਹਿਣੋਂ ਪਾਰ ਵਸਦਾ ਹੈਗਾ, ਤੇ ਜਿਹੜਾ ਮੁਲਤਾਨੀਆਂ ਪੁਲ ਸੀਗਾ, ਇਹਦੀ ਰੈਨੋਵੇਸ਼ਨ ਲਈ ਇਸ ਨੂੰ ਢਾਇਆ ਗਿਆ ਸੀਗਾ, ਦੁਬਾਰੇ ਬਣਾਇਆ ਗਿਆ ਹੈਗਾ, ਤੇ ਇਸ ਦਾ ਵੱਡਾ ਰੌਲਾ ਪੈ ਰਿਹਾ ਸੀਗਾ ਵੀ ਇਹਨੂੰ ਜਿਹੜਾ ਉਦਘਾਟਨ ਨਹੀਂ ਕੀਤਾ ਜਾ ਰਿਹਾ, ਇਹਨੂੰ ਖੋਲ੍ਹਿਆ ਨਹੀਂ ਜਾ ਰਿਹਾ। ਜਿਹੜੇ ਲੋਕ ਪਰੇਸ਼ਾਨ ਸੀ, ਤੁਹਾਨੂੰ ਦਿਖਾ ਦਈਏ ਕਿ ਅੱਜ ਜਿਹੜਾ ਇਹ ਲੋਕਾਂ ਵੱਲੋਂ ਜਾਂ ਕਹਿ ਦਈਏ ਇੱਥੇ ਜਿਹੜਾ ਧਰਨਾ ਲਾਇਆ ਗਿਆ ਸੀ, ਉਹਨਾਂ ਵੱਲੋਂ ਇਹ ਤੇ ਜਿਹੜਾ ਰਸਤਾ ਸੀਗਾ ਇਹ ਖੋਲ੍ਹ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਿਹੜੇ ਵਿਧਾਇਕ ਵੀ ਪਹੁੰਚੇ ਸੀਗੇ, ਆਪਣੇ ਮੇਅਰ ਵੀ ਪਹੁੰਚੇ ਸੀ। ਮੇਅਰ ਨੇ ਕਿਹਾ ਕਿ ਤਕਰੀਬਨ ਇੱਕ ਹਫ਼ਤੇ ਨੂੰ ਅਸੀਂ ਇਹ ਜਿਹੜਾ ਟ੍ਰਾਇਲ ਲਈ ਖੋਲ੍ਹਾਂਗੇ, ਪਰ ਉਸ ਤੋਂ ਬਾਅਦ ਜਿਹੜੇ ਇਹ ਆਪਣਾ ਧਰਨਾਕਾਰੀਆਂ ਵੱਲੋਂ, ਪ੍ਰਦਰਸ਼ਨਕਾਰੀਆਂ ਵੱਲੋਂ ਖੋਲ੍ਹ ਦਿੱਤਾ ਗਿਆ। ਤੇ ਉਸ ਤੋਂ ਬਾਅਦ ਐਮਐਲਏ ਸਾਹਿਬ ਆਏ, ਕਹਿੰਦੇ ਵੀ ਓਪਨ ਕਰਨਾ ਗਾ ਇਸ ਨੂੰ ਵੀ ਆਮ ਜਨਤਾ ਲਈ, ਪਰ ਉਸ ਤੋਂ ਬਾਅਦ ਓਪਨ ਕਰ ਦਿੱਤਾ ਗਿਆ ਸੀ। ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਕਿ ਸ਼ਹੀਦੀ ਦਿਹਾੜੇ ਚੱਲ ਰਿਹਾ, ਇਸ ਨੂੰ ਦੇਖਦਿਆਂ ਹੋਇਆਂ ਇਸ ਦਾ ਜਿਹੜਾ ਉਦਘਾਟਨ ਨਹੀਂ ਕਰਨਾ, ਤੇ ਅੱਜ ਟ੍ਰਾਇਲ ਲਈ ਇਹਨੂੰ ਇੱਕ ਵਾਰੀ ਖੋਲ੍ਹਿਆ ਗਿਆ ਗਾ। ਸਾਡੇ ਨਾਲ ਵੀਰ ਜੀ ਜੁੜਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਅੱਜ ਜਿਹੜਾ ਇਹ ਪੁਲ ਬਣਾਇਆ ਗਿਆ ਹੈਗਾ, ਆਹ ਲੰਮੇ ਸਮੇਂ ਤੋਂ ਰੌਲਾ ਪੈ ਰਿਹਾ ਸੀ, ਅੱਜ ਪ੍ਰਦਰਸ਼ਨਕਾਰੀਆਂ ਵੱਲੋਂ ਖੋਲ੍ਹ ਦਿੱਤਾ ਗਿਆ, ਪਰ ਐਮਐਲਏ ਸਾਹਿਬ ਵੀ ਆਏ ਸੀ, ਉਹ ਵੀ ਕਹਿੰਦੇ ਸੀ ਅਸੀਂ ਓਪਨ ਕਰਤਾ, ਇੱਕ ਵਾਰੀ ਟ੍ਰਾਇਲ ਲਈ ਕਹਿੰਦੇ ਓਪਨ ਕਰਿਆ ਸੀ।
ਟਰਾਇਲ ਲਈ ਤਾਂ ਕੀਤਾ ਬਾਈ ਜੀ, ਪਰ ਚਲੋ ਇਹ ਤਾਂ ਪੁਲ ਖੈਰ ਖੋਲ੍ਹਦੇ ਨਹੀਂ ਸੀਗੇ, ਇਹ ਤਾਂ ਮਹੱਲਾ ਨਿਵਾਸੀ ਸਾਰੇ ਰਲੇ ਤੋਂ ਅਕਾਲੀ ਦਲ ਦੀ ਟੀਮ ਆਈ ਸਾਰੀ, ਉਹਨਾਂ ਨੇ ਚੱਕ ਕੇ ਧਰਨਾ ਦੇ ਕੇ ਹਨਾ ਇਹ ਪੱਥਰ ਪਾਸੇ ਕਰਵਾਏ। ਇਹਦਾ ਮਤਲਬ ਧੱਕੇ ਨਾਲ ਖੋਲ੍ਹਿਆ ਕੋਈ, ਇਹ ਪ੍ਰਸ਼ਾਸਨ ਨੇ ਨਹੀਂ ਖੋਲ੍ਹਿਆ।
ਜਦੋਂ ਇੱਥੇ ਧਰਨਾ ਲਾਤਾ ਸੀਗਾ, ਐਮਐਲਏ ਸਾਹਿਬ ਨੇ ਵੀ ਉਸ ਤੋਂ ਬਾਅਦ ਮੈਸੇਜ ਆਇਆਗਾ ਵੀ ਅਸੀਂ 4 ਵਜੇ ਇਹਦਾ ਉਦਘਾਟਨ ਨੂੰ ਵੀ ਓਪਨ ਕਰਾਂਗੇ।
ਹਾਂਜੀ, ਹਾਂਜੀ ਹਾਂਜੀ, ਬਿਲਕੁਲ ਜੀ। ਉਹ ਤਾਂ ਜੀ ਜਦੋਂ ਲੋਕਾਂ ਨੇ, ਜਦੋਂ ਰੋਸ 'ਚ ਆਏ ਲੋਕ, ਇਹਨਾਂ ਨੂੰ ਪਤਾ ਸੀਗਾ ਵੀ ਹੁਣ ਇਹ ਪੁਲ ਤਾਂ ਖੋਲ੍ਹਣਾ ਹੀ ਪੈਣਾ, ਉਦੋਂ ਤਾਂ ਫਿਰ ਇਹ ਇੱਕ ਆਪਦਾ ਮਤਲਬ ਖਾਨਾ ਪੂਰਤੀ ਕਰਕੇ ਐਮਐਲਏ ਸਾਹਿਬ ਆ ਕੇ ਇੱਥੇ ਖੋਲ੍ਹ ਗਏ ਆ। ਤੇ ਦੂਜੀ ਗੱਲ, ਇਹਦੇ ਵਿੱਚ ਬਹੁਤ ਵੱਡੀਆਂ ਕਮੀਆਂ ਜੀ, ਤੁਸੀਂ ਹਜੇ ਵੀ ਦੇਖੋ, ਇਹ ਖੁੱਲ੍ਹ ਜ਼ਰੂਰ ਗਿਆ ਲੋਕਾਂ ਦੀ ਸਹੂਲਤ ਲਈ। ਪਹਿਲਾਂ ਤੁਸੀਂ ਦਿਖਾਓ ਬਾਈ ਜੀ, ਇੱਥੇ ਤੇ ਫੁੱਟਪਾਥ ਸੀਗੀ ਸਾਰੇ ਪਾਸੇ ਇਹਦੇ ਕੰਨੀਆਂ ਦੇ ਉੱਤੇ ਹਨਾ, ਉਹ ਜਿਹੜੀ ਫੁੱਟਪਾਥ ਹੈਗੀ ਹੁਣ ਇਹ ਖਤਮ ਕਰ ਦਿੱਤੀ ਗਈ ਹੈ। ਵੀ ਪਹਿਲਾਂ ਵੀ ਤੁਸੀਂ ਦੇਖੋ ਇਹਦੇ ਵੱਡੇ ਪੱਧਰ ਤੇ ਐਕਸੀਡੈਂਟ ਹੁੰਦੇ ਰਹੇ ਆ, ਤੇ ਹੁਣ ਤਾਂ ਧੁੰਦਾਂ ਦਾ ਟਾਈਮ ਹੈ, ਇਹ ਫੁੱਟਪਾਥ ਦੇ ਉੱਤੇ ਜਿਹੜੇ ਲੋਕ ਇੱਥੇ ਸੈਰ ਵੀ ਕਰਦੇ ਆ, ਮੁਹੱਲਾ ਨਿਵਾਸੀ ਵੀ ਕਹਿੰਦੇ ਆ ਵੀ ਸਾਡੀ ਜ਼ਰੂਰਤ ਹੈ ਇਹ, ਉਹ ਫੁੱਟਪਾਥ ਇਹਨਾਂ ਨੇ ਖਤਮ ਕਰਤੀ। ਫਿਰ ਇੱਥੇ ਜੀ ਸਵਾਰੀਆਂ ਆਉਂਦੀਆਂ ਸੀ ਪਿੰਡਾਂ ਦੇ ਵਿੱਚੋਂ। ਅੱਛਾ, ਜਦੋਂ ਇਹ ਪੁਲ ਪਹਿਲਾਂ ਬਣਿਆ ਸੀ, ਸਿਰਕੀ ਬਾਜ਼ਾਰ 'ਚ ਪੌੜੀਆਂ ਉਤਰਦੀਆਂ ਸੀਗੀਆਂ, ਉਹ ਇਹਨਾਂ ਨੇ ਪੌੜੀਆਂ ਵੀ ਖਤਮ ਕਰ ਦਿੱਤੀਆਂ। ਮਤਲਬ ਇਹਨਾਂ ਨੇ ਖਾਨਾ ਪੂਰਤੀ ਕਰਕੇ ਰਿਪੇਅਰ ਕਰਕੇ ਜਿਵੇਂ ਵੀ ਬਣਾਤਾ, ਪਰ ਇਹਨਾਂ ਨੇ ਲੋਕਾਂ ਦੀ ਸਹੂਲਤ ਦਾ ਇਹਦੇ ਵਿੱਚ ਪੰਜ ਪੈਸੇ ਵੀ ਧਿਆਨ ਨਹੀਂ ਰੱਖਿਆ ਇਹਦੇ ਵਿੱਚ।
ਜਿਵੇਂ ਲੱਗਦਾ ਵੀ ਜੇ ਪੌੜੀਆਂ ਖਤਮ ਕਰਤੀਆਂ ਤਾਂ ਅੱਧਾ ਕਿਲੋਮੀਟਰ ਦਾ ਪੈਦਲ ਵਾਲੇ ਨੂੰ ਜਾਂ ਸਾਈਕਲ ਵਾਲੇ ਨੂੰ ਤਾਂ ਸਫ਼ਰ ਹੋਰ ਕਰਨਾ ਪਊਗਾ, ਅੱਗੇ ਪੌੜੀਆਂ ਉੱਤੋਂ ਦੀ ਉਤਰ ਜਾਂਦੇ ਸੀਗੇ।
ਬਿਲਕੁਲ ਬਾਈ ਜੀ, ਹਾਂ, ਅੱਧਾ ਕਿਲੋਮੀਟਰ ਤਾਂ ਪਈ ਜਾਊਗਾ ਜੀ ਉਹਨਾਂ ਨੂੰ ਤਾਂ। ਹੁਣ ਥੱਲੋਂ ਦੀ ਕੋਈ ਰੇਲਵੇ ਲਾਈਨ ਟੱਪੂਗਾ, ਕੋਈ ਉਧਰ ਹਾਦਸਿਆਂ ਦਾ ਡਰ ਹੈਗਾ, ਤੇ ਜਿਵੇਂ ਕੋਈ ਬਜ਼ੁਰਗ ਹੈ ਹਨਾ, ਕਿ ਬੱਸ ਤੋਂ ਉਤਰਦੇ ਸੀ ਵਿਚਾਰੇ, ਹੌਲੀ ਹੌਲੀ ਉਤਰ ਕੇ ਜਾ ਵੜਦੇ ਸੀਗੇ, ਤੇ ਉਹਨੂੰ ਗਰੀਬ ਬੰਦੇ ਨੂੰ ਤਾਂ ਦਿੱਕਤ ਹੈ ਨਾ। ਚਲੋ ਕਾਰ ਵਾਲੇ ਮੋਟਰਸਾਈਕਲ ਵਾਲੇ ਤਾਂ ਪਹੁੰਚ ਜਾਣਗੇ, ਕਈ ਬੱਸਾਂ ਤੇ ਵੀ ਆਉਂਦੇ ਹੈਗੇ।
ਤੇ ਉਹਨਾਂ ਦੀ ਸਹੂਲਤ ਦਾ ਵੀ ਧਿਆਨ ਰੱਖਿਆ ਜਾਵੇ। ਫਿਰ ਅਜੇ ਸਟਰੀਟ ਲਾਈਟਾਂ ਇੱਥੇ ਕੋਈ ਉਹ ਮੁਕੰਮਲ ਨਹੀਂ। ਤੁਸੀਂ ਦੇਖੋ ਕਿੰਨਾ ਟਾਈਮ ਸ਼ੁਰੂ ਹੋਏ ਨੂੰ ਹੋ ਗਿਆ ਪੁਲ ਨੂੰ। ਸਰਕਾਰਾਂ ਕੋਲੇ ਸਾਰਾ ਤੰਤਰ ਹੁੰਦਾ ਹੈਗਾ, ਚਾਹਣ ਜੇ ਪੁਲ ਹੈ 4-6 ਮਹੀਨਿਆਂ 'ਚ ਵੀ ਪੂਰੇ ਹੋ ਜਾਂਦੇ ਆ, ਪਰ ਇਹਨਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਲੋਕ ਮੁਹੱਲਾ ਨਿਵਾਸੀ ਪਰੇਸ਼ਾਨ ਸੀ। ਸਾਡੇ ਵੀ ਪਿੰਡ ਇੱਧਰ ਹੈ, ਮੇਰੇ ਸਹੁਰੇ ਵੀ ਇੱਧਰ ਹੈ। ਦੇਖੋ ਅਸੀਂ ਉਹ 10-15 ਕਿਲੋਮੀਟਰ ਘੁੰਮ ਘੁੰਮ ਜਾਂਦੇ ਸੀ, ਤੇ ਜਿਹੜੇ ਵਿਚਾਰੇ ਆਹ ਮਲਤਾਨੀਆ ਰੋਡ ਤੋਂ ਇੱਧਰ ਟੱਪਦੇ ਆ, ਇਹਨਾਂ ਦੇ ਤਾਂ 20 ਗੇੜੇ ਆ ਜੀ ਬਠਿੰਡੇ ਦੇ।
ਇੱਥੇ ਤਾਂ ਪਹਿਲਾਂ ਵੀ ਜੇ ਦੇਖਿਆ ਜਾਏ ਬਹੁਤ ਐਕਸੀਡੈਂਟ ਹੁੰਦੇ ਸੀ, ਜਦੋਂ ਫੁੱਟਪਾਥ ਸੀਗਾ ਉਦੋਂ ਵੀ ਕਈ ਮੌਤਾਂ ਵੀ ਹੋ ਗਈਆਂ, ਕਈ ਜ਼ਖਮੀ ਵੀ ਹੋਏ ਹੈਗੇ। ਪਰ ਜੇ ਹੁਣ ਇੱਥੋਂ ਦੀ ਆਪਾਂ ਸ਼ਹਿਰ ਦੀ ਤਾਂ ਛੱਡੋ ਗੱਲ, ਅਗਲਾ ਸ਼ਹਿਰ ਹੋਰ ਕਰ ਲੂ, ਜਿਹਨੇ ਦੂਸਰੇ ਪਾਸੇ ਪੈਦਲ ਜਾਣਾ ਉਹ ਤਾਂ ਇੱਥੋਂ ਤੁਰ ਕੇ ਜਾਊਗਾ। ਤੇ ਹੁਣ ਧੁੰਦਾਂ ਦੇ ਦਿਨ, ਹੁਣ ਤਾਂ ਦਿਸਣਾ ਹੀ ਕੁਝ ਨਹੀਂ ਇੱਥੇ।
ਨਹੀਂ, ਇਹ ਤਾਂ ਜੀ ਦੇਖੋ ਸ਼ਹਿਰ ਵਾਲੇ ਸਾਰੇ ਮੁਹੱਲਾ ਨਿਵਾਸੀ ਮੰਗ ਵੀ ਕਰਦੇ ਆ ਇਹ ਉਹਨਾਂ ਨੂੰ ਅਸੀਂ ਵੀ ਬੇਨਤੀ ਕਰਦੇ ਆ ਵੀ ਫੁੱਟਪਾਥ ਚਾਹੇ ਛੋਟੀ ਬਣਾ ਦਿਓ ਹਨਾ, ਜਿੰਨੀ ਕੁ ਹੋ ਸਕੇ। ਚਲੋ ਜੇ ਪੁਲ ਦੀ ਆਪਾਂ ਨੂੰ ਚੌੜਾਈ ਵੀ ਚਾਹੀਦੀ ਹੈ, ਮੰਨਦੇ ਹਾਂ ਆਪਾਂ ਟ੍ਰੈਫਿਕ ਵੱਧ ਗਈ, ਪਰ ਉਹ ਚੀਜ਼ ਵੀ ਜ਼ਰੂਰੀ ਹੈਗੀ ਇਹਦੇ ਵਿੱਚ, ਮਤਲਬ ਇਹਨੂੰ ਖਤਮ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ।
ਤਕਰੀਬਨ 2-3 ਫੁੱਟ ਵੀ ਪੈਦਲ ਵਾਸਤੇ ਚਾਹੀਦਾ ਸੀ।
ਹਾਂ, ਪੈਦਲ ਵਾਸਤੇ ਕੋਈ ਬਾਹਲੀ ਤਾਂ ਹੈ ਨਹੀਂ ਵੀ ਆਪਾਂ ਉੱਤੇ ਮੋਟਰਸਾਈਕਲ ਚਲਾਉਣੇ ਆ, ਵੀ 2-3 ਫੁੱਟ ਦੀ ਬਣਾ ਦੇਣ ਭਾਵੇਂ, ਵੀ ਇੰਨੇ ਨਾਲ ਲੋਕਾਂ ਨੂੰ ਸਹੂਲਤ ਹੋ ਜੂਗੀ। ਉਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਪ੍ਰਸ਼ਾਸਨ ਨੂੰ।
ਇਹ ਸਨ ਵੀਰ ਜੀ ਮਹੱਲਾ ਵਾਸੀ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਜਿਹੜੀ ਫੁੱਟਪਾਥ ਸੀ, ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਕਿ ਇਹਦੇ ਨਾਲ ਨਾਲ ਫੁੱਟਪਾਥ ਹੁੰਦੀ ਸੀਗੀ, ਪਰ ਉਸ ਸਮੇਂ ਵੀ ਜਿਹੜੇ ਲੋਕ ਪੈਦਲ ਜਾਂਦੇ ਸੀ ਤੇ ਉਹਨਾਂ ਦੇ ਕਈ ਵਾਰੀ ਐਕਸੀਡੈਂਟ ਵੀ ਹੋਏ ਸੀ। ਕਾਰਨ ਕੀ ਸੀਗਾ ਕਿ ਕਈ ਵਾਰੀ ਜਦੋਂ ਜਦੋਂ ਤੇਜ਼ ਗੱਡੀਆਂ ਆਉਂਦੀਆਂ ਸੀ ਤੇ ਮੂਹਰੇ ਆ ਜਾਂਦੇ ਸੀ ਤਾਂ ਐਕਸੀਡੈਂਟ ਹੋ ਜਾਂਦੇ ਸੀ, ਕਈਆਂ ਦੀ ਮੌਤ ਵੀ ਹੋਈ ਹੈ ਤੇ ਕਈ ਜ਼ਖਮੀ ਵੀ ਹੋਇਆ। ਇਹ ਵੀ ਸਾਡੇ ਨਾਲ ਮਹੱਲਾ ਵਾਸੀ ਜੁੜਿਆ ਗਿਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਿਲ ਵਰਮਾ, ਪ੍ਰਤਾਪ ਨਗਰ 'ਚ ਮੇਰੀ ਰਿਹਾਇਸ਼ ਹੈ। ਸੋ ਜਿਹੜਾ ਇਹ ਮਲਤਾਨੀਆਂ ਪੁਲ ਅੱਜ ਸ਼ੁਰੂ ਹੋ ਗਿਆ, ਕੋਈ ਤਾਂ ਕਹਿੰਦਾ ਟਰਾਇਲ ਵਜੋਂ ਸ਼ੁਰੂ ਹੋਇਆ, ਕੋਈ ਕੁਛ ਕਹਿੰਦਾ, ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਇਹ ਸ਼ੁਰੂ ਹੋ ਗਿਆ, ਕਿਉਂਕਿ ਬਣੇ ਨੂੰ ਤਾਂ ਹੋ ਗਿਆ ਸੀ ਕਾਫੀ ਚਿਰ। ਬਣਿਆ ਵੀ ਅੱਧਾ ਜਿਹੜਾ Punjab ਸਰਕਾਰ ਦੇ ਏਰੀਏ 'ਚ ਆਉਂਦਾ ਹਿੱਸਾ ਇੱਧਰ ਤੇ ਲਾਈਨੋਂ ਪਾਰ, ਉਹੀ Punjab ਸਰਕਾਰ ਨੇ ਬਣਾਇਆ। ਜਿਹੜਾ ਵਿਚਾਲੇ ਰੇਲਵੇ ਵਾਲਾ ਸੀ ਉਹ ਤਾਂ ਹਜੇ ਨਵਾਂ ਬਣਿਆ ਨਹੀਂ, ਉਹਦੇ ਤੇ ਤਾਂ ਐਂ ਸਮਝ ਲਓ ਵੀ ਪੈਚ ਵਰਕ ਹੀ ਲਾਏ ਆ। ਸੋ ਸ਼ੁਰੂ ਹੋ ਗਿਆ, ਉਹਦੇ ਨਾਲ ਸਾਨੂੰ ਬੜੀ ਵੱਡੀ ਰਾਹਤ ਮਿਲੀ ਹੈ ਜੀ।
ਤੇ ਇਹ ਵੀਰ ਜੀ ਵੱਲੋਂ ਇੱਕ ਹੋਰ ਵੀ ਦੱਸਿਆ ਗਿਆ, ਕਮੀਆਂ ਵੀ ਦੱਸੀਆਂ ਗਈਆਂ, ਕਹਿੰਦੇ ਇੱਥੇ ਫੁੱਟਪਾਥ ਸੀਗਾ, ਫੁੱਟਪਾਥ ਖਤਮ ਕਰਤਾ, ਜਿਹੜਾ ਇਹਨੇ ਪੈਦਲ ਜਾ ਕੇ ਦੂਜੇ ਪਾਸੇ ਜਾਣਾ ਹੈਗਾ ਉਹਦੇ ਵਾਸਤੇ ਤਾਂ ਇੱਥੇ ਖਤਰਾ ਮੁੱਲ ਲੈਣ ਵਾਲਾ ਕੰਮ ਹੋ ਗਿਆ ਜੀ।
ਦੇਖੋ ਜੀ, ਨਾਲ ਨਾਲ ਵਸੋਂ ਏਰੀਆ, ਨਾਲ ਹੀ ਇਨਕਲੇਵ ਆ, ਲੋਕ ਨਾ ਇਹਦੇ ਤੇ ਸੈਰ ਕਰਦੇ ਆ ਸਵੇਰੇ। ਜਦੋਂ ਤੁਸੀਂ ਸਵੇਰੇ ਆਉਂਗੇ ਦੇਖੋਗੇ ਤਾਂ ਬਹੁਤ ਦੁਨੀਆ ਇਹਦੇ ਤੇ ਸੈਰ ਕਰਦੀ ਸੀ। ਉਹਨਾਂ ਲਈ ਫੁੱਟਪਾਥ ਇੱਕ ਬਹੁਤ ਵੱਡੀ ਰਾਹਤ ਸੀ। ਉਹ ਵੀ ਦੇਖੋ, ਜੇ ਮੰਨ ਲਓ ਕੋਈ ਅਨਬੈਲੈਂਸ ਗੱਡੀ ਹੋ ਗਈ ਤਾਂ ਸਿੱਧੀ ਜਿਹੜੀ ਹੈ ਕੰਧ ਆ ਤੋੜ ਕੇ ਥੱਲੇ ਜਾ ਸਕਦੀ ਹੈ, ਪਰ ਜੇ ਫੁੱਟਪਾਥ ਸੀ ਤਾਂ ਉਹਦੇ ਨਾਲ ਇੱਕ ਝਟਕਾ ਹੋਰ ਵੱਜ ਸਕਦਾ ਸੀ, ਬੰਦੇ ਦੀ ਜਾਨ ਵੀ ਬਚ ਸਕਦੀ ਸੀ। ਦੋਨੇ ਗੱਲਾਂ ਹੈ ਵੀ ਜੇ ਫੁੱਟਪਾਥ ਹੁੰਦਾ ਤਾਂ ਬਹੁਤ ਵੱਡੀ ਰਾਹਤ ਵੀ ਸੀ ਤੇ ਲੋਕਾਂ ਨੂੰ ਸਹੂਲਤ ਵੀ ਸੀ। ਉਸ ਤੋਂ ਵੱਡੀ ਗੱਲ, ਜਿਹੜੀਆਂ ਪੌੜੀਆਂ ਖਤਮ ਕੀਤੀਆਂ ਸਾਡੇ ਸਾਥੀ ਨੇ ਧਿਆਨ 'ਚ ਲਿਆਂਦਾ। ਹੋਰ ਦੱਸਦੇ ਆ, ਉਹਦੇ ਥੱਲੇ ਪੌੜੀਆਂ ਦੇ ਥੱਲੇ ਨਾ ਬਿਜਲੀ ਬੋਰਡ ਦਾ ਦਫ਼ਤਰ ਆ, ਜੇ ਮੰਨ ਲਓ ਇੱਧਰਲੇ ਏਰੀਏ ਨੇ ਬਿੱਲ ਭਰਨ ਜਾਣਾ ਜਾਂ ਮੰਨ ਲਓ ਬਿਜਲੀ ਦਫ਼ਤਰ ਦੇ ਵਿੱਚ ਕੋਈ ਸਮੱਸਿਆ, ਤਾਂ ਪੌੜੀਆਂ ਉੱਤਰ ਕੇ ਅਗਲਾ 1 ਮਿੰਟ 'ਚ ਦਫ਼ਤਰ ਪਹੁੰਚ ਜਾਂਦਾ ਸੀ। ਸੋ ਹੁਣ ਤਾਂ ਐ ਸਮਝ ਲਓ ਵੀ ਰਿਕਸ਼ਾ, ਆਟੋ, ਈ ਰਿਕਸ਼ਾ ਕਰਕੇ ਬਜ਼ੁਰਗਾਂ ਨੂੰ ਜਾਂ ਲੇਡੀਜ਼ ਨੂੰ ਜਾਂ ਬੱਚਿਆਂ ਨੂੰ ਉੱਧਰ ਜਾਣਾ ਪਿਆ ਕਰੂਗਾ। ਇਹਦੇ ਲਈ ਉਹ ਪੌੜੀਆਂ ਬਣਾਉਣੀਆਂ ਜ਼ਰੂਰੀ ਸੀ। ਹੋਰ ਤਾਂ ਹੋਰ ਲਾਈਟਾਂ ਦਾ ਵੀ ਕੋਈ ਪ੍ਰਬੰਧ ਨਹੀਂ। ਸਟਰੀਟ ਲਾਈਟਾਂ ਕਦੋਂ ਲੱਗਣੀਆਂ ਕਦੋਂ ਨਹੀਂ, ਹਜੇ ਦੇਖੋ, ਪਰ ਇਹ ਅਭੀ ਸ਼ੁਰੂ ਹੋ ਗਿਆ, ਇਹ ਬਹੁਤ ਵੱਡੀ ਗੱਲ ਹੈ ਜੀ।
ਇੱਕ ਜਿਹੜੀ ਗੱਲ ਇਹ ਵੀ ਤੁਸੀਂ ਦੱਸੀ ਵੀ ਜੇ ਫੁੱਟਪਾਥ ਸੀਗਾ, ਜੇ ਕੋਈ ਗੱਡੀ ਅਨਬੈਲੈਂਸ ਹੋ ਗਈ ਤਾਂ ਉਹਦੇ ਨਾਲ ਟਕਰਾ ਕੇ ਖੜ੍ਹ ਵੀ ਸਕਦੀ ਸੀ, ਪਰ ਤਾਂ ਹੁਣ ਤਾਂ ਡਿਵਾਈਡਰ ਨਾਲ ਟਕਰਾ ਕੇ ਉੱਤੋਂ ਦੀ ਵੀ ਜਾ ਸਕਦੀ ਹੈ।
ਇੱਥੇ ਇੱਕ ਤੁਹਾਡੇ ਧਿਆਨ 'ਚ ਹੋਵੇ, ਇੱਕ ਟਰੱਕ ਲਮਕਿਆ ਸੀ 2 ਸਾਲ ਪਹਿਲਾਂ, ਆਪਾਂ ਇਹ ਕਵਰੇਜ ਕਰ ਚੁੱਕੇ ਆ, ਕਿਉਂਕਿ ਅਨਬੈਲੈਂਸ ਜਿਹੜੀ ਬੈਲੈਂਸ ਤੇਜ਼ ਰਫ਼ਤਾਰ ਗੱਡੀ ਆ ਉਹ ਕਿਤੇ ਵੀ ਜਾ ਸਕਦੀ ਆ, ਪਰ ਜਿਹੜਾ ਉਹ ਫੁੱਟਪਾਥ ਸੀ ਉਹ ਐ ਸਮਝ ਲਓ ਵੀ ਅੱਧੇ ਫੁੱਟ ਨਾਲੋਂ ਉੱਚਾ ਸੀ, ਤਾਂ ਉਹਦੇ ਨਾਲ ਬਹੁਤ ਵੱਡੀ ਰਾਹਤ ਮਿਲਦੀ ਸੀ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸੈਰ ਕਰਨ ਵਾਲਿਆਂ ਨੂੰ ਉਹਦੀ ਸਹੂਲਤ ਸੀ। ਸੋ ਅਸੀਂ ਤਾਂ ਇਹੀ ਧਿਆਨ ਦਿਵਾਉਣੇ ਆ ਪ੍ਰਸ਼ਾਸਨ ਦਾ ਵੀ ਜਿਹੜੀ ਖਾਨਾ ਪੂਰਤੀ ਕਰਕੇ ਇਹ ਕੰਮ ਸ਼ੁਰੂ ਕੀਤਾ, ਜੇ ਤੁਸੀਂ ਕਹਿੰਦੇ ਹੋ ਟਰਾਇਲ ਹੈ, ਟਰਾਇਲ ਦੇ ਵਿੱਚ ਤੁਸੀਂ ਫੁੱਟਪਾਥ ਵੀ ਬਣਾ ਦਿਓ, ਲਾਈਟਾਂ ਵੀ ਲਾ ਦਿਓ ਤੇ ਪੌੜੀਆਂ ਦਾ ਪ੍ਰਬੰਧ ਵੀ ਕਰ ਦਿਓ।
ਵੀਰ ਜੀ ਨੇ ਦੱਸਿਆ ਵੀ ਫੁੱਟਪਾਥ ਸੀਗੀ, ਇੱਧਰ ਮੁਹੱਲਾ ਵਾਸੀ ਵੀ ਲੱਗਦੇ ਆ ਮੈਨੂੰ, ਮੁਹੱਲਾ ਵਾਸੀ ਆਪਾਂ ਗੱਲ
ਸਾਰਿਆਂ ਤੋਂ ਪਹਿਲਾਂ ਤਾਂ ਜੀ ਭਲਾਈ ਸ਼ਹਿਰ ਨੂੰ ਇਹ ਪੁਲ ਚੱਲ ਪਿਆ, ਬੜਾ ਹੀ ਦਿੱਕਤ ਸੀ ਜੀ, ਦੂਰੋਂ ਉੱਤੋਂ ਦੀ ਵਲ ਕੇ ਜਾਣਾ ਪੈਂਦਾ ਸੀ ਦੋਨਾਂ ਏਰੀਆ ਦੇ ਵਿੱਚ ਜਾਣ ਵਾਸਤੇ। ਪਰ ਦੂਜਾ ਥੋੜ੍ਹਾ ਜਿਹਾ ਇਹ ਜੇ ਨਮਕ ਪੈ ਗਿਆ ਸੇਵੀਆਂ 'ਚ, ਜੇ ਫੁੱਟਪਾਥ ਹੁੰਦਾ ਬੜਾ ਵਧੀਆ ਸੀ। ਹੁਣ ਅਸੀਂ ਸੈਰ ਕਰਦੇ ਹਾਂ ਜਾਂ ਮੰਨ ਲਓ ਕੋਈ ਗੁਰਦੁਆਰਾ ਸਾਹਿਬ ਜਾਣਾ ਕਿਸੇ ਨੇ ਉੱਧਰਲੇ ਪਾਸਿਓਂ, ਬੜੀ ਦਿੱਕਤ ਆਊਗੀ ਕਿਉਂਕਿ ਸਿਕਿਉਰਿਟੀ ਕੋਈ ਨਹੀਂ, ਅਗਲਾ ਫੁੱਟਪਾਥ ਕੋਈ ਨਹੀਂ ਭਾਈ ਤੇਰੇ 'ਚ ਵੱਜ ਗਈ, ਤੈਨੂੰ ਦੇਖਣਾ ਸੀ ਸਿੱਧੀ ਕਿਉਂ ਲੰਘਿਆ। ਗਰੀਬ ਬੰਦੇ ਨੂੰ ਜ਼ਿਆਦਾ ਉੱਥੋਂ ਆਟੋ ਲੈਣਾ ਪਊਗਾ ਜਾਂ ਕੋਈ ਵਹੀਕਲ 'ਤੇ ਚੜ੍ਹਨਾ ਪਊਗਾ ਅਤੇ ਅਦਰਵਾਈਜ਼ ਉਹਦਾ ਲੈਣਾ ਤਾਂ ਰਾਹ ਬੰਦ ਕਰ ਦੇਣਾ ਉਹਨਾਂ ਨੇ ਬਈ।
ਕਈ ਵਾਰੀ ਇੱਥੋਂ ਦੀ ਪੈਦਲ ਆਪਾਂ ਲੰਘਣਾ ਹੁੰਦਾ ਸੀਗਾ ਤੇ ਹੁਣ ਜੇ ਧੁੰਦ ਆ ਗਿਆ, ਧੁੰਦਾ ਜਾਂਦੀ
ਹਾਂ ਹਾਂਜੀ, ਰੋਜ਼ ਰੋਜ਼ ਲੰਘੇ, ਰੋਜ਼ ਲੰਘਦੇ ਆ ਜੀ। ਆਹ ਗੁਰੂ ਘਰ ਹੈ ਜੀ, ਇੱਥੇ ਆਉਂਦੇ ਆ, ਪਰ ਹੁਣ ਕਿਵੇਂ ਜਾਵਾਂਗੇ ਜੀ?
ਧੁੰਦਾ ਜੀ ਤਾਂ ਹੁਣ ਦੀਂਦਾ ਵੀ ਕੁਛ ਨਹੀਂ ਗਾ।
ਨਹੀਂ, ਹਾਂਜੀ, ਨਾਲ ਸਿਕਿਉਰਿਟੀ ਪੱਖੋਂ ਵੀ ਗਲਤ ਹੋ ਗਿਆ ਜੀ ਇਹ।
ਬੱਚੇ ਹੈ, ਬਜ਼ੁਰਗ ਹੈ, ਲੇਡੀ ਹੈ।
ਹਾਂ, ਜੇ ਤਾਂ ਹੁੰਦਾ ਨਾ ਆਪਣੇ ਕਿਤੇ ਬਾਹਰ ਬਾਹਰ ਇਹ ਪੁਲ ਬਣਿਆ ਸ਼ਹਿਰੋਂ ਬਾਹਰ, ਫਿਰ ਤਾਂ ਗੱਲ ਹੋਰ ਸੀ। ਇਹ ਤਾਂ ਸ਼ਹਿਰ ਦੀ ਬੱਸਾਂ ਦੇ ਵਿੱਚ ਇੱਧਰ ਵੀ ਬੱਸਾਂ ਬੜੀ ਹੈ, ਉੱਧਰ ਵੀ ਬੱਸਾਂ ਹੈ। ਥੋੜ੍ਹੀ ਥੋੜ੍ਹੀ ਫੁੱਟਪਾਥ ਦੀ ਪ੍ਰੋਵੀਜ਼ਨ ਬਣ ਜੇ, ਭਾਵੇਂ 3-3 ਫੁੱਟ ਬਣ ਜੇ, ਚਾਹੇ ਜੰਗਲੇ ਹੀ ਲੱਗ ਜੇ, ਘੱਟੋ ਘੱਟ ਐਂ ਤਾਂ ਹੋ ਜੇ ਵੀ ਅਸੀਂ ਸਿਕਿਉਰਿਟੀ ਜ਼ੋਨ 'ਚ ਜਾ ਰਹੇ ਹਾਂ।
ਸਿਕਿਉਰਿਟੀ ਜ਼ੋਨ 'ਚ।
ਹਾਂ, ਬਸ ਇੰਨੀ ਹੈ, ਬਾਕੀ ਬਹੁਤ ਵਧੀਆ ਬਣ ਗਿਆ ਜੀ।
ਇੱਕ ਕਹਿੰਦੇ ਅੱਗੇ ਜਿਹੜੀਆਂ ਪੌੜੀਆਂ ਸੀ ਵੀ ਇੱਥੋਂ ਉੱਤੋਂ ਉਤਰ ਜਾਂਦੇ, ਉਹ ਵੀ ਖਤਮ ਕਰ।
ਹਾਂ, ਪਾਸ ਹੋ ਗਈਆਂ ਜੀ, ਉਹਨਾਂ ਨੇ B&R ਨੇ ਕਰਦੀ, ਉਹ ਆਪਣੇ ਲੈਵਲ 'ਤੇ ਚੜਾਉਣਗੇ B&R ਵਾਲੇ, ਉਹ ਇੱਕ ਮਹੀਨੇ ਦੇ ਵਿੱਚ ਹੀ ਕਹਿੰਦੇ ਚੜ੍ਹ ਜਾਣੀ ਹੈ।
ਅੱਛਾ, ਉਹ ਬਾਅਦ ਚ ਚੜਾਂਗੇ ਜਾਣ।
ਹਾਂਜੀ ਹਾਂਜੀ ਹਾਂਜੀ।
ਇਹ ਸਨ ਵੀਰ ਜੀ ਮੁਹੱਲਾ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਮੁਲਤਾਨੀਆਂ ਪੁਲ ਸੀਗਾ, ਇਹਦੀ ਬਹੁਤ ਦਿੱਕਤ ਸੀਗੀ, ਇਹ ਅੱਜ ਚਾਲੂ ਕਰ ਦਿੱਤਾ ਗਿਆ ਹੈਗਾ। ਕਿਸੇ ਵੱਲੋਂ ਚਾਲੂ ਕੀਤਾ ਗਿਆ, ਸਾਰੇ ਮੁਹੱਲੇ ਨੂੰ ਬੜੀ ਖੁਸ਼ੀ ਹੋਈ ਹੈਗੀ। ਪਰ ਜਿਹੜੀਆਂ ਇਹਦੇ ਵਿੱਚ ਇੱਕ ਵੱਡੀ ਕਮੀ ਰਹੀ ਹੈਗੀ ਕਿ ਇਹਦੇ ਫੁੱਟਪਾਥ ਨਹੀਂ ਬਣਿਆਗਾ, ਕਿਉਂਕਿ ਪਹਿਲਾਂ ਵੀ ਇੱਥੇ ਬਹੁਤ ਹਾਦਸੇ ਹੋਏ ਹੈਗੇ, ਕਿਉਂਕਿ ਪੁਲ 'ਤੇ ਗੱਡੀ ਜਦੋਂ ਆਉਂਦੀ ਹੈ, ਥੱਲੇ ਉਤਰਦੀ ਹੈ ਤਾਂ ਬਹੁਤ ਤੇਜ਼ ਹੁੰਦੀ ਹੈਗੀ, ਉਹ ਕਈ ਵਾਰੀ ਅਨਬੈਲੈਂਸ ਵੀ ਹੋ ਜਾਂਦੀ ਹੈ ਜਾਂ ਸਾਈਡ 'ਤੇ ਹੋ ਜਾਂਦੀ ਹੈਗੀ ਤੇ ਉਹਦੇ ਨਾਲ ਐਕਸੀਡੈਂਟ ਵੀ ਹੋਏ ਸੀ। ਪਰ ਹੁਣ ਤਾਂ ਇਹ ਐਕਸੀਡੈਂਟ ਹੋਣ ਦਾ ਹੋਰ ਖਤਰਾ ਵੱਧ ਗਿਆ ਹੈਗਾ, ਕਿਉਂਕਿ ਕਿਤੇ ਵੀ ਇਹ ਵੱਡੇ ਐਕਸੀਡੈਂਟ ਹੋ ਸਕਦੇ ਆ, ਕਿਉਂਕਿ ਫੁੱਟਪਾਥ ਨਹੀਂ ਤੇ ਉੱਧਰੋਂ ਧੁੰਦਾਂ ਦੇ ਦਿਨ ਹੈਗੇ। ਬਠਿੰਡਾ ਤੋਂ Ajit ਟੀਵੀ ਲਈ ਨਰਸਿੰਘ ਸਿੱਧੂ ਦੀ ਰਿਪੋਰਟ।